ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਤਕਰੀਬਨ ਸਮੁੱਚੇ ਭਾਰਤ ਵਿੱਚ, ਖਾਸ ਕਰਕੇ ਪੰਜਾਬ ਵਿੱਚ ਤਾਂ ਕਹਿੰਦੇ ਬਵੰਜਾ ਥਾਵਾਂ 'ਤੇ ਰੇਲਾਂ ਰੋਕੀਆਂ ਨੇ। ਅਤੇ ਉਹਨਾਂ ਰੇਲਾਂ ਰੋਕਣ ਦਾ ਮਤਲਬ ਕੀ ਹੈ, ਉਹਦੇ ਵਿੱਚ ਤੁਹਾਨੂੰ ਲੱਭਣਾ ਕੀ ਹੈ? ਕਹਿੰਦੇ ਜੀ ਸਰਕਾਰ ਤੱਕ ਸਾਡੀ ਗੱਲ ਪਹੁੰਚੂ, ਫਿਰ ਸਰਕਾਰ ਸਾਡੀਆਂ ਮੰਗਾਂ ਮੰਨੂਗੀ। ਉਹ ਭਰਾਵੋ, ਚਾਰ ਸਾਲ ਹੋ ਗਏ ਗੌਰਮੈਂਟ ਤੱਕ ਗੱਲ, ਸਰਕਾਰ ਤੱਕ ਗੱਲ ਪਹੁੰਚੀ ਹੋਈ ਹੈ। ਸਰਕਾਰ ਨੂੰ ਪਤਾ ਤੁਹਾਡੀ ਕਿਸੇ ਨੇ ਨਾ ਗੱਲ ਸੁਣਨੀ ਹੈ ਅਤੇ ਨਾ ਕੋਈ ਸੁਣੇ। ਹਾਂ, ਜਿਹੜੀਆਂ ਤੁਸੀਂ ਰੇਲਾਂ ਰੋਕੀਆਂ ਨੇ, ਇਹਦਾ ਆਮ ਲੋਕਾਂ ਨੂੰ, ਪਬਲਿਕ ਨੂੰ ਨੁਕਸਾਨ ਬਹੁਤ ਹੋਇਆ। ਖਾਸ ਕਰਕੇ ਮੈਨੂੰ ਰੇਲਾਂ ਦੇ ਵਿੱਚ ਬੈਠੇ ਕੁਝ ਸੱਜਣਾਂ ਦੇ ਫੋਨ ਆਏ, ਕਹਿੰਦੇ ਗਿਆਨੀ ਜੀ ਕਿਸੇ ਦੀ ਫਲਾਈਟ ਮਿਸ ਹੋ ਗਈ, ਕਿਸੇ ਨੇ ਕੋਈ ਡਾਕਟਰ ਨੂੰ ਮਿਲਣਾ ਸੀ ਹੋਸਪਿਟਲ ਦੇ ਵਿੱਚ, ਅਤੇ ਸਾਡੇ ਕਹਿੰਦੇ ਮਰੀਜ਼ ਪਏ ਨੇ, ਕੋਈ ਚੰਡੀਗੜ੍ਹ ਪਿਆ, ਕੋਈ ਕਿਤੇ ਪਿਆ, ਜਾਣੀ ਕਿ ਅੱਡੋ ਅੱਡੀ ਪ੍ਰੋਬਲਮ ਦੱਸਣ ਵਾਲੇ ਲੋਕਾਂ ਨੇ ਫੋਨ ਕੀਤਾ। ਪਰ ਇਹਨਾਂ ਨੂੰ ਸ਼ਰਮ ਹੀ ਕੋਈ ਨਹੀਂ। ਇੱਕ ਪਾਸੇ ਇਹ ਬੰਦੇ ਰੇਲਾਂ ਰੋਕਦੇ ਆ ਕਿ ਸਾਡੀਆਂ ਮੰਗਾਂ ਮੰਗੀਆਂ ਜਾਣ, ਦੂਜੇ ਪਾਸੇ ਜਿਹੜੇ ਰੇਲਾਂ ਵਿੱਚ ਬੈਠੇ ਮੁਸਾਫਰ ਸੀ ਉਹ ਕਹਿੰਦੇ ਸਾਡੇ ਮਰੀਜ਼ ਸਾਨੂੰ ਉਡੀਕੀ ਜਾਂਦੇ ਆ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ ਕਿ ਇਹਨਾਂ ਰੇਲਾਂ ਰੋਕਣ ਦਾ ਜਿਹੜਾ ਮਤਲਬ ਹੈ ਉਹ ਇਹ ਹੈ ਕਿ ਪਬਲਿਕ ਨੂੰ ਪਰੇਸ਼ਾਨ ਕਰਨਾ। ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਉਹ ਗੱਲ ਕੀ ਹੈ? ਜਿਹੜੇ ਰੇਲਾਂ ਦੇ ਵਿੱਚ ਮੁਸਾਫਰ ਬੈਠੇ ਸੀ ਜਾਂ ਬੈਠੇ ਨੇ, ਚਾਰ ਵਜੇ ਤੱਕ ਹਲੇ ਇਹਨਾਂ ਨੇ ਰੇਲਾਂ ਰੋਕਣੀਆਂ ਨੇ, ਅਤੇ ਉਹ ਕਿੱਥੋਂ ਕਿੱਥੋਂ ਚੱਲ ਕੇ ਆਏ ਨੇ, ਉਹਨਾਂ ਦੇ ਮਨ ਵਿੱਚ ਇੰਨੀ ਕੁ ਨਫ਼ਰਤ ਪੈਦਾ ਹੋ ਗਈ ਪੰਜਾਬੀਆਂ ਦੀ ਅਤੇ ਪੰਜਾਬ ਪ੍ਰਤੀ, ਭਾਵ ਪੰਜਾਬੀਆਂ ਪ੍ਰਤੀ ਅਤੇ ਪੰਜਾਬ ਪ੍ਰਤੀ, ਕਿ ਇਹ ਸਿੱਖ ਨੇ ਜਿਹੜੇ ਰੇਲਾਂ ਰੋਕ ਕੇ ਸਾਨੂੰ ਪਰੇਸ਼ਾਨ ਕਰਦੇ ਨੇ। ਜਿੰਨਾ ਕੁ ਸਤਿਕਾਰ ਪੰਜਾਬ ਦਾ ਅਤੇ ਪੰਜਾਬੀਆਂ ਦਾ ਬਣਿਆ ਹੋਇਆ ਸੀ, ਖਾਸ ਕਰਕੇ ਸਿੱਖ ਕੌਮ ਦਾ, ਆਮ ਲੋਕਾਂ ਦੇ ਮਨਾਂ ਵਿੱਚ, ਉੱਥੇ ਨਫ਼ਰਤ ਪੈਦਾ ਕਰਤੀ ਇਹਨਾਂ ਲੋਕਾਂ ਨੇ। ਜਿਹੜੇ ਰੇਲਾਂ ਵਿੱਚ ਬੈਠੇ ਨੇ ਦੂਰ ਨੇੜੇ ਜਾਣ ਵੇਲੇ, ਉਹਨਾਂ ਦਾ ਕੀ ਕਸੂਰ ਹੈ? ਹੁਣ ਐਮ ਐਸ ਪੀ ਉਹਨਾਂ ਨੇ ਥੋੜ੍ਹੀ ਦੇਣੀ ਹੈ, ਤੁਹਾਡੀਆਂ ਮੰਗਾਂ ਉਹਨਾਂ ਨੇ ਥੋੜ੍ਹੀ ਮੰਨਣੀਆਂ ਨੇ, ਉਹ ਤਾਂ ਸਰਕਾਰ ਦੀ ਮਰਜ਼ੀ ਹੈ, ਸਰਕਾਰ ਨੇ ਮੰਨਣੀਆਂ ਨਹੀਂ। ਮੈਂ ਕੌਣ ਆ? ਨੋਰਮਲ ਜਿਹਾ ਇਨਸਾਨ। ਮੈਂ ਹਿੱਕ ਠੋਕ ਕੇ ਕਹਿਣਾ ਕਿ ਤੁਹਾਡੀਆਂ ਮੰਗਾਂ ਸਰਕਾਰ ਨਾ ਮੰਨੇ। ਇੱਥੋਂ ਤੱਕ ਵੀ ਕਹਿਣ ਨੂੰ ਤਿਆਰ ਹਾਂ, ਜਿਵੇਂ ਪਿਛਲੇ ਦਿਨਾਂ 'ਚ ਕਹਿੰਦੇ ਇੱਕ ਬਿਨਾਂ ਡਰਾਈਵਰ ਤੋਂ ਟਰੇਨ ਚੱਲੀ ਜਾਂਦੀ ਸੀ, ਉਹਨੂੰ ਰੋਕਿਆ ਬੜੇ ਤਰੀਕਿਆਂ ਦੇ ਨਾਲ। ਮੈਂ ਕਹਿੰਦਾ ਪੰਜ ਸੱਤ ਉਹੋ ਜਿਹੀਆਂ ਰੇਲਾਂ ਅੱਜ ਵੀ ਚੱਲ ਜਾਣੀਆਂ ਚਾਹੀਦੀਆਂ ਸੀ ਬਿਨਾਂ ਡਰਾਈਵਰ ਵਾਲੀਆਂ।
ਨਾਲੇ ਭੁਲੇਖਾ ਦੂਰ ਹੋ ਜਾਂਦਾ ਵੀ ਕਿੰਨੇ ਕੁ ਤੁਸੀਂ ਦਮ ਰੱਖਦੇ ਹੋ ਰੇਲਾਂ ਰੋਕਣ ਵਾਸਤੇ, ਜੇ ਚੀਕਾਂ ਨਾ ਪੈਂਦੀਆਂ। ਦੋ ਚਾਰ ਰੇਲਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ ਬਿਨਾਂ ਡਰਾਈਵਰ ਤੋਂ, ਫਿਰ ਗਾਂਹ ਵਾਸਤੇ ਤੁਸੀਂ ਰੇਲਾਂ ਦੀਆਂ ਪਟੜੀਆਂ 'ਤੇ ਨਹੀਂ ਬੈਠੋਗੇ। ਯਾਰ ਸ਼ਰਮ ਤਾਂ ਕਰ ਲਓ ਮਾੜੀ ਮੋਟੀ, ਕਿਹਨੂੰ ਪਰੇਸ਼ਾਨ ਕਰ ਰਹੇ ਹੋ? ਗੌਰਮੈਂਟ ਨੂੰ ਕੋਈ ਮਤਲਬ ਨਹੀਂ, ਸਰਕਾਰ ਨੂੰ ਕੋਈ ਮਤਲਬ ਨਹੀਂ। ਇੱਕ ਹੋਰ ਗੱਲ ਕਹਿਣੀ ਹੈ, ਸੈਂਟਰ ਸਰਕਾਰ ਨੂੰ ਪੰਜਾਬ ਨਾਲ ਵੀ ਬਹੁਤਾ ਕੋਈ ਮਤਲਬ ਨਹੀਂ, ਇਹ ਭੁਲੇਖਾ ਕੱਢ ਦਿਓ ਮਨ ਵਿੱਚੋਂ। ਪਰ ਜਿਹੜਾ ਤੁਸੀਂ ਰੇਲਾਂ ਰੋਕ ਕੇ, ਧਰਨੇ ਲਾ ਕੇ, ਗੁੰਡਾਗਰਦੀ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਨਾ, ਅਤੇ ਉਹਨਾਂ ਲੋਕਾਂ ਦੇ ਮਨ ਵਿੱਚ ਕਿੰਨੀ ਜ਼ਹਿਰ ਤੁਹਾਡੇ ਪ੍ਰਤੀ ਭਰੀ ਜਾਂਦੀ ਹੈ, ਕਿੰਨੀ ਨਫ਼ਰਤ ਤੁਹਾਡੇ ਤੋਂ ਕਰਨਗੇ ਉਹ, ਇਹ ਆਉਣ ਵਾਲਾ ਸਮਾਂ ਦੱਸੂ। ਸੱਚਾਈ ਹੈ। ਰੋਕੀ ਜਾਓ ਰੇਲਾਂ, ਕਰਾਈ ਜਾਓ ਨੁਕਸਾਨ ਪਬਲਿਕ ਦਾ। ਕਿੰਨੇ ਲੋਕਾਂ ਦੀ ਪ੍ਰੋਬਲਮ ਸੀ ਟ੍ਰੇਨ ਵਿੱਚ ਬੈਠਿਆਂ ਦੀ, ਕੋਈ ਕਿਤੇ ਜਾਣਾ ਚਾਹੁੰਦਾ, ਕੋਈ ਕਿਤੇ ਜਾਣਾ ਚਾਹੁੰਦਾ, ਪਤਾ ਨਹੀਂ ਕਿੱਡੀ ਕਿੱਡੀ ਪ੍ਰੋਬਲਮ ਲੋਕਾਂ ਦੀ ਹੈਗੀ ਹੈ ਅਤੇ ਤੁਸੀਂ ਉਹਨੂੰ ਟਿੱਚ ਕਰਕੇ ਜਾਣਿਆ, ਟ੍ਰੇਨਾਂ ਰੋਕ ਕੇ ਬੈਠੇ ਰਹੋ। ਅਸੀਂ ਬੇਸ਼ਰਮ ਹਾਂ। ਪੰਜਾਬ ਦਾ ਵੀ ਬੇੜਾ ਗਰਕ ਕਰੋ, ਜਲੂਸ ਕਢਾਓ, ਅਤੇ ਕੌਮ ਦਾ ਵੀ ਜਲੂਸ ਕਢਾਓ। ਜਿਹੜੇ ਪੰਜਾਬੀਆਂ 'ਤੇ ਦੁਨੀਆ ਦੇ ਲੋਕ ਮਾਣ ਕਰਦੇ ਸੀ ਨਾ, ਅਤੇ ਉਹਨਾਂ ਲੋਕਾਂ ਦੇ ਮਨ ਵਿੱਚ ਜ਼ਹਿਰ ਪੈਦਾ ਹੋ ਗਈ, ਨਫ਼ਰਤ ਪੈਦਾ ਹੋ ਗਈ ਪੰਜਾਬ ਪ੍ਰਤੀ, ਸਿੱਖ ਕੌਮ ਪ੍ਰਤੀ ਅਤੇ ਪੰਜਾਬੀਆਂ ਪ੍ਰਤੀ। ਇਹ ਸੱਚਾਈ ਹੈ। ਰੇਲਾਂ ਰੋਕ ਕੇ ਕੁਛ ਨਹੀਂ ਮਿਲਣਾ, ਕੇਵਲ ਲੋਕਾਂ ਨੂੰ ਹਰਾਸਮੈਂਟ ਤੋਂ ਬਿਨਾਂ, ਲੋਕਾਂ ਨੂੰ ਕਹਿ ਲਈਏ ਤੰਗ ਪਰੇਸ਼ਾਨ ਕਰਨ ਤੋਂ ਬਿਨਾਂ ਕੁਛ ਨਹੀਂ ਮਿਲਣਾ। ਨਾ ਕਰੋ ਯਾਰ, ਕੁਛ ਨਹੀਂ ਲੱਭਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।